ਯਾਦ ਰੱਖੋ, ਸਾਡੇ ਕੋਲ ਗ੍ਰੰਥ ਜ਼ਰੂਰ ਹੈ ਗੁਰੂ ਗ੍ਰੰਥ ਸਾਹਿਬ ਮਹਾਰਾਜ, ਪਰ ਪੰਥ ਉਸ ਰਸਤੇ ਤੇ ਚੱਲ ਨਾ ਸਕਿਆ ਪੂਰਨ ਤੌਰ ਤੇ, ਜੋ ਮਹਾਰਾਜ ਨੇ ਵੱਡੀ ਬਖਸ਼ਿਸ਼ ਕੀਤੀ। ਸਤਿਗੁਰੂ ਗੁਰੂ ਨਾਨਕ ਪਾਤਸ਼ਾਹ ਨੇ ਮਹਾਨ ਭਗਤਾਂ ਦੀ ਬਾਣੀ ਨੂੰ ਇਕੱਠਿਆਂ ਕੀਤਾ। ਕਬੀਰ ਜੀ, ਰਵਿਦਾਸ ਜੀ, ਕਾਂਸ਼ੀ ਤੋਂ ਉਹਨਾਂ ਦੇ ਬਚਨ ਲਏ ਔਰ ਜਿਹੜੀ ਮਹਾਰਾਜ ਦੇ ਕੋਲ ਪੋਥੀ ਹੈ, ਉਸ ਪੋਥੀ ਦੇ ਵਿੱਚ ਉਹਨਾਂ ਬਾਣੀ ਨੂੰ ਦਰਜ ਕੀਤਾ ਹੈ। ਗੁਰੂ ਨਾਨਕ ਪਾਤਸ਼ਾਹ ਨੇ, ਸਤਿਗੁਰੂ ਪਾਤਸ਼ਾਹ ਨੇ ਉੱਨੀ ਰਾਗ ਉਚਾਰੇ। ਉੱਨੀ ਰਾਗ ਉਚਾਰ ਕੇ ਮਹਾਰਾਜ ਨੇ ਤਕਰੀਬਨ ਨੌਂ ਸੌ ਅਠਵੰਜਾ ਸ਼ਬਦ ਉਚਾਰੇ। ਸਤਿਗੁਰੂ ਪਾਤਸ਼ਾਹ ਨੇ ਉਪਰੰਤ ਗੁਰੂ ਅੰਗਦ ਦੇਵ ਮਹਾਰਾਜ ਦੀ ਝੋਲੀ ਵਿੱਚ ਇਹ ਮਹਾਨ ਖਜ਼ਾਨਾ ਪਾ ਦਿੱਤਾ ਹੈ। ਗੁਰੂ ਅੰਗਦ ਦੇਵ ਮਹਾਰਾਜ ਨੇ ਤਰੇਹਠ ਸ਼ਲੋਕ ਉਚਾਰੇ, ਰਾਗਾਂ ਤੋਂ ਮੁਕਤ ਨੇ। ਔਰ ਸਤਿਗੁਰੂ ਗੁਰੂ ਅੰਗਦ ਦੇਵ ਮਹਾਰਾਜ ਜੀ ਨੇ ਮਹਾਨ ਖਜ਼ਾਨਾ ਗੁਰੂ ਅਮਰਦਾਸ ਮਹਾਰਾਜ ਦੀ ਝੋਲੀ ਵਿੱਚ ਪਾਇਆ ਹੈ। ਗੁਰੂ ਅਮਰਦਾਸ ਮਹਾਰਾਜ ਜੀ ਨੇ ਫਿਰ, ਸਤਿਗੁਰੂ ਪਾਤਸ਼ਾਹ ਨੇ ਫਿਰ ਸਤਾਰਾਂ ਰਾਗ ਉਚਾਰੇ। ਬਾਣੀ ਰਾਗਾਂ ਵਿੱਚ ਤਰਤੀਬ ਹੈ। ਜਦੋਂ ਬਾਣੀ ਦਾ ਪਹਿਲਾ ਪ੍ਰਕਾਸ਼ ਹੋਇਆ, ਉਦੋਂ ਤੀਹ ਰਾਗ ਨੇ। ਸਤਿਗੁਰੂ ਪਾਤਸ਼ਾਹ ਨੇ, ਗੁਰੂ ਅਮਰਦਾਸ ਮਹਾਰਾਜ ਜੀ ਨੇ ਉਪਰੰਤ ਅੱਠ ਸੌ ਪਚਾਸੀ ਸ਼ਬਦ ਉਚਾਰੇ ਔਰ ਪਾਤਸ਼ਾਹ ਨੇ ਸਤਾਰਾਂ ਰਾਗ ਵਰਤੇ। ਇਹ ਮਹਾਨ ਖਜ਼ਾਨਾ ਸਤਿਗੁਰੂ ਪਾਤਸ਼ਾਹ ਨੇ ਉਪਰੰਤ ਆਪਣੀ ਹਾਜ਼ਰੀ ਵਿੱਚ ਗੁਰੂ ਰਾਮਦਾਸ ਮਹਾਰਾਜ ਦੀ ਝੋਲੀ ਵਿੱਚ ਪਾਇਆ। ਫਿਰ ਗੁਰੂ ਰਾਮਦਾਸ ਮਹਾਰਾਜ ਜੀ ਨੇ ਤੀਹ ਰਾਗ ਉਚਾਰੇ, ਤੀਹ ਦੇ ਤੀਹ ਰਾਗ। ਸਤਿਗੁਰੂ ਪਾਤਸ਼ਾਹ ਨੇ ਛੇ ਸੌ ਸੰਤਾਲੀ ਸ਼ਬਦ ਉਚਾਰੇ ਤੀਹ ਰਾਗਾਂ ਵਿੱਚ। ਇਹ ਮਹਾਨ ਖਜ਼ਾਨਾ ਗੁਰੂ ਅਰਜਨ ਦੇਵ ਮਹਾਰਾਜ ਦੀ ਝੋਲੀ ਵਿੱਚ ਪਾਇਆ। ਗੁਰੂ ਅਰਜਨ ਦੇਵ ਮਹਾਰਾਜ ਜੀ ਨੇ ਤੀਹ ਦੇ ਤੀਹ ਰਾਗ ਉਚਾਰੇ ਤੇ ਸਤਿਗੁਰੂ ਪਾਤਸ਼ਾਹ ਨੇ ਤਕਰੀਬਨ ਤੇਈ ਸੌ ਬਾਰਾਂ ਸ਼ਬਦ ਉਚਾਰੇ। ਹੁਣ ਇਹ ਮਹਾਨ ਖਜ਼ਾਨਾ ਗੁਰੂ ਅਰਜਨ ਦੇਵ ਮਹਾਰਾਜ ਜੀ ਦੇ ਕੋਲ ਹੈ ਔਰ ਇਤਿਹਾਸ ਕਹਿੰਦਾ ਹੈ, ਇਹਦੇ ਵਿੱਚ ਜਿੱਥੇ ਸਤਿਗੁਰੂ ਪਾਤਸ਼ਾਹ ਨੇ ਭੱਟਾਂ ਦੀ ਬਾਣੀ, ਮਹਾਨ ਭੱਟ ਸਾਹਿਬਾਨ, ਉਹਨਾਂ ਦੇ ਅਮੋਲਕ ਬਚਨ ਸਤਿਗੁਰੂ ਗੁਰੂ ਅਰਜਨ ਦੇਵ ਮਹਾਰਾਜ ਜੀ ਦੇ ਕੋਲ ਨੇ, ਪਰ ਜਦੋਂ ਸੱਤਾ ਤੇ ਬਲਵੰਡਾ।